ਜੀ ਸਰ, ਅੱਜ ਹਰਿਮੰਦਰ ਸਾਹਿਬ ਨਤਮਸਤਕ ਹੋਣ ਆਏ ਜੀ।
ਅੱਜ ਬੜਾ ਪਵਿੱਤਰ ਦਿਹਾੜਾ ਹੈ। ਅੱਜ ਬਾਬਾ ਨਾਨਕ ਦਾ ਉਹ ਪੁਰਬ ਹੈ ਜਦੋਂ ਸਾਨੂੰ ਸਦੀਵੀ ਵਿਛੋੜਾ ਦੇ ਕੇ ਗਏ, ਜੋਤੀ ਜੋਤ ਸਮਾਏ। ਅਤੇ ਅੱਜ ਉਸ ਦਿਹਾੜੇ ਦੇ ਉੱਤੇ ਮੈਂ ਅਤੇ Happy Raikoti, ਮੇਰਾ ਛੋਟਾ ਭਰਾ ਅਜ਼ੀਜ਼ ਮੇਰਾ, ਅਤੇ ਮੇਰੇ ਨਾਲ ਦੋ ਫਿਲਮ ਰਾਈਟਰ ਮਨਮੀਤ ਅਤੇ ਗਮਦੂਰ, ਉਹ ਵੀ ਦੋਨੇ ਆਏ ਨੇ ਅਤੇ ਨਤਮਸਤਕ ਹੋਣ ਆਇਆ, ਆਸ਼ੀਰਵਾਦ ਲੈਣ ਆਇਆ ਸੱਚੇ ਪਾਤਸ਼ਾਹ ਦਾ, ਗੁਰੂ ਰਾਮਦਾਸ ਜੀ ਦਾ।
ਕੋਈ ਨਵਾਂ ਪ੍ਰੋਜੈਕਟ ਲੈ ਕੇ ਆ ਰਹੇ ਜੀ?
ਹਾਂਜੀ, ਇੱਕ ਇਹਨਾਂ ਨੇ ਗਮਦੂਰ ਅਤੇ ਦੋਨਾਂ ਭਰਾਵਾਂ ਨੇ ਇੱਕ ਬਹੁਤ ਹੀ ਖੂਬਸੂਰਤ ਫਿਲਮ ਲਿਖੀ ਹੈ ਅਤੇ Happy Raikoti ਸਾਹਿਬ ਉਹਨਾਂ ਦੇ ਗੀਤ ਲਿਖਣਗੇ ਅਤੇ ਉਸ ਫਿਲਮ ਦੇ ਕੰਸੈਪਟ ਨੂੰ ਡਿਸਕਸ ਕਰਨ ਦੇ ਲਈ ਅੱਜ ਵਿਸ਼ੇਸ਼ ਤੌਰ 'ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਉਹਨਾਂ ਦੀ ਧਾਰਮਿਕ ਅਧਿਐਨ ਕਰਦੀ ਹੈਗੀ ਆ ਪ੍ਰਚਾਰ ਕਮੇਟੀ, ਉਹਨਾਂ ਦੇ ਨਾਲ ਡਿਸਕਸ ਕੀਤਾ ਹੈਗਾ। ਇੱਕ ਸੋਸ਼ਲ ਫਿਲਮ ਹੈਗੀ ਆ, ਸੋ ਉਸ ਸੰਬੰਧ ਦੇ ਵਿੱਚ ਇੱਥੇ ਓਟ ਆਸਰਾ ਵੀ ਲੈਣ ਆਇਆ ਸੱਚੇ ਪਾਤਸ਼ਾਹ ਤੋਂ ਅਤੇ ਇਸ ਲਈ ਅੱਜ ਵਿਸ਼ੇਸ਼ ਤੌਰ 'ਤੇ ਪਹੁੰਚੇ।
ਜੀ ਸਰ।
ਅੱਜ ਤੁਸੀਂ ਨਤਮਸਤਕ ਹੋਣ ਆਏ ਜੀ।
ਅੱਜ ਗੁਰੂ ਨਾਨਕ ਦੇਵ ਜੀ ਦਾ ਜੋਤੀ ਜੋਤ ਦਿਵਸ ਹੈ ਜੀ ਅਤੇ ਮਹਾਰਾਜ ਦਾ ਹਮੇਸ਼ਾ ਹੀ ਓਟ ਆਸਰਾ ਓਟ ਲੋੜਦੇ ਹਾਂ ਜੀ। ਅਸੀਂ ਤਾਂ ਸਾਨੂੰ ਮਤਲਬ ਕੋਸ਼ਿਸ਼ ਕਰੀਦੀ ਹੈ ਜਿੰਨਾ ਮਹਾਰਾਜ ਦੇ ਨੇੜੇ ਰਹਿ ਸਕੀਏ। ਅਸਲ 'ਚ ਰਹਿ ਵੀ ਕਾਹਦਾ ਸਕੀਏ, ਮਹਾਰਾਜ ਜਿੰਨਾ ਸਾਨੂੰ ਨੇੜੇ ਰੱਖ ਲੈਣ, ਉਹ ਇੰਨੀ ਕੁ ਕੋਸ਼ਿਸ਼ ਕਰੀਦੀ ਹੈ ਜੀ। ਅਤੇ ਜਦੋਂ ਦਰਬਾਰ ਸਾਹਿਬ ਆਉਂਦੇ ਹਾਂ, ਮਤਲਬ ਤੁਹਾਨੂੰ ਤੁਹਾਡੀ ਔਕਾਤ ਯਾਦ ਰਹਿੰਦੀ ਹੈ ਜੀ, ਤੁਸੀਂ ਕੀ ਹੋ, ਕਿਉਂਕਿ ਇੱਥੇ ਜਿਹੜਾ ਵੀ ਆਉਂਦਾ ਮੰਗਤਾ ਬਣ ਕੇ ਆਉਂਦਾ ਅਤੇ ਬੰਦਾ ਮੰਗਤੇ ਵਰਗਾ ਰਹੇ ਤਾਂ ਠੀਕ ਰਹਿੰਦਾ ਜੀ, ਔਕਾਤ ਤੁਹਾਨੂੰ ਯਾਦ ਰਹਿੰਦੀ ਹੈ। ਸੋ ਦਰਬਾਰ ਸਾਹਿਬ ਆਇਆ ਜੀ, ਬਹੁਤ ਆਨੰਦ ਆ ਰਿਹਾ, ਮਹਾਰਾਜ ਦੀ ਕਿਰਪਾ, ਬਹੁਤ ਸ਼ੁਕਰ ਹੈ ਜੀ। Thank you.
ਜੀ ਸਰ, ਅੱਜ ਹਰਿਮੰਦਰ ਸਾਹਿਬ ਨਤਮਸਤਕ ਹੋਣ ਆਏ ਜੀ।
ਅੱਜ ਬੜਾ ਪਵਿੱਤਰ ਦਿਹਾੜਾ ਹੈ। ਅੱਜ ਬਾਬਾ ਨਾਨਕ ਦਾ ਉਹ ਪੁਰਬ ਹੈ ਜਦੋਂ ਸਾਨੂੰ ਸਦੀਵੀ ਵਿਛੋੜਾ ਦੇ ਕੇ ਗਏ, ਜੋਤੀ ਜੋਤ ਸਮਾਏ। ਅਤੇ ਅੱਜ ਉਸ ਦਿਹਾੜੇ ਦੇ ਉੱਤੇ ਮੈਂ ਅਤੇ Happy Raikoti, ਮੇਰਾ ਛੋਟਾ ਭਰਾ ਅਜ਼ੀਜ਼ ਮੇਰਾ, ਅਤੇ ਮੇਰੇ ਨਾਲ ਦੋ ਫਿਲਮ ਰਾਈਟਰ ਮਨਮੀਤ ਅਤੇ ਗਮਦੂਰ, ਉਹ ਵੀ ਦੋਨੇ ਆਏ ਨੇ ਅਤੇ ਨਤਮਸਤਕ ਹੋਣ ਆਇਆ, ਆਸ਼ੀਰਵਾਦ ਲੈਣ ਆਇਆ ਸੱਚੇ ਪਾਤਸ਼ਾਹ ਦਾ, ਗੁਰੂ ਰਾਮਦਾਸ ਜੀ ਦਾ।
ਕੋਈ ਨਵਾਂ ਪ੍ਰੋਜੈਕਟ ਲੈ ਕੇ ਆ ਰਹੇ ਜੀ?
ਹਾਂਜੀ, ਇੱਕ ਇਹਨਾਂ ਨੇ ਗਮਦੂਰ ਅਤੇ ਦੋਨਾਂ ਭਰਾਵਾਂ ਨੇ ਇੱਕ ਬਹੁਤ ਹੀ ਖੂਬਸੂਰਤ ਫਿਲਮ ਲਿਖੀ ਹੈ ਅਤੇ Happy Raikoti ਸਾਹਿਬ ਉਹਨਾਂ ਦੇ ਗੀਤ ਲਿਖਣਗੇ ਅਤੇ ਉਸ ਫਿਲਮ ਦੇ ਕੰਸੈਪਟ ਨੂੰ ਡਿਸਕਸ ਕਰਨ ਦੇ ਲਈ ਅੱਜ ਵਿਸ਼ੇਸ਼ ਤੌਰ 'ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਉਹਨਾਂ ਦੀ ਧਾਰਮਿਕ ਅਧਿਐਨ ਕਰਦੀ ਹੈਗੀ ਆ ਪ੍ਰਚਾਰ ਕਮੇਟੀ, ਉਹਨਾਂ ਦੇ ਨਾਲ ਡਿਸਕਸ ਕੀਤਾ ਹੈਗਾ। ਇੱਕ ਸੋਸ਼ਲ ਫਿਲਮ ਹੈਗੀ ਆ, ਸੋ ਉਸ ਸੰਬੰਧ ਦੇ ਵਿੱਚ ਇੱਥੇ ਓਟ ਆਸਰਾ ਵੀ ਲੈਣ ਆਇਆ ਸੱਚੇ ਪਾਤਸ਼ਾਹ ਤੋਂ ਅਤੇ ਇਸ ਲਈ ਅੱਜ ਵਿਸ਼ੇਸ਼ ਤੌਰ 'ਤੇ ਪਹੁੰਚੇ।
ਜੀ ਸਰ।
ਅੱਜ ਤੁਸੀਂ ਨਤਮਸਤਕ ਹੋਣ ਆਏ ਜੀ।
ਅੱਜ ਗੁਰੂ ਨਾਨਕ ਦੇਵ ਜੀ ਦਾ ਜੋਤੀ ਜੋਤ ਦਿਵਸ ਹੈ ਜੀ, ਅਤੇ ਮਹਾਰਾਜ ਦਾ ਹਮੇਸ਼ਾ ਹੀ ਓਟ ਆਸਰਾ ਓਟ ਲੋੜਦੇ ਹਾਂ ਜੀ ਅਸੀਂ ਤਾਂ। ਸਾਨੂੰ ਮਤਲਬ ਕੋਸ਼ਿਸ਼ ਕਰੀਦੀ ਹੈ ਜਿੰਨਾ ਮਹਾਰਾਜ ਦੇ ਨੇੜੇ ਰਹਿ ਸਕੀਏ। ਅਸਲ 'ਚ ਰਹਿ ਵੀ ਕਾਹਦਾ ਸਕੀਏ, ਮਹਾਰਾਜ ਜਿੰਨਾ ਸਾਨੂੰ ਨੇੜੇ ਰੱਖ ਲੈਣ, ਉਹ ਇੰਨੀ ਕੁ ਕੋਸ਼ਿਸ਼ ਕਰੀਦੀ ਹੈ ਜੀ। ਅਤੇ ਜਦੋਂ ਦਰਬਾਰ ਸਾਹਿਬ ਆਉਂਦੇ ਹਾਂ, ਮਤਲਬ ਤੁਹਾਨੂੰ ਤੁਹਾਡੀ ਔਕਾਤ ਯਾਦ ਰਹਿੰਦੀ ਹੈ ਜੀ, ਤੁਸੀਂ ਕੀ ਹੋ, ਕਿਉਂਕਿ ਇੱਥੇ ਜਿਹੜਾ ਵੀ ਆਉਂਦਾ ਮੰਗਤਾ ਬਣ ਕੇ ਆਉਂਦਾ, ਅਤੇ ਬੰਦਾ ਮੰਗਤੇ ਵਰਗਾ ਰਹੇ ਤਾਂ ਠੀਕ ਰਹਿੰਦਾ ਜੀ, ਔਕਾਤ ਤੁਹਾਨੂੰ ਯਾਦ ਰਹਿੰਦੀ ਹੈ। ਸੋ ਦਰਬਾਰ ਸਾਹਿਬ ਆਇਆ ਜੀ, ਬਹੁਤ ਆਨੰਦ ਆ ਰਿਹਾ, ਮਹਾਰਾਜ ਦੀ ਕਿਰਪਾ, ਬਹੁਤ ਸ਼ੁਕਰ ਹੈ ਜੀ। Thank you.